ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਵਲਟੋਹਾ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਤੁਹਾਨੂੰ ਭਾਊ ਸੁਖਦੇਵ ਸਿੰਘ ਵਲਟੋਹੇ ਵਾਲੇ ਨੂੰ ਤੇ ਫੂਲੇ ਨੂੰ ਮਿਲਾ ਦਿਆਂਗੇ। ਚਾਰ ਮੱਝਾਂ ਝੋਟੀਆਂ ਵੀਡੀਓ ਦੇ ਵਿੱਚ ਕਵਰ ਕਰ ਦੇਣੀਆਂ। ਦੋ ਸੱਜਣੋ ਗੱਭਣਾਂ ਤਿਆਰ ਆ ਸੂਣ ਨੂੰ ਤੇ ਦੋ ਬਿਲਕੁਲ ਤਾਜ਼ੀਆਂ ਸੂਈਆਂ ਵੀਆਂ। ਇਹਨਾਂ ਸਾਰੀਆਂ ਦਾ ਲੇਖਾ ਜੋਖਾ ਲੈ ਦਿੰਨੇ, ਜਿਹੜੀ ਪਸੰਦ ਆ ਗਈ ਉਹ ਤਸੱਲੀ ਤੁਸੀਂ ਕਰ ਲੈਣੀ, ਤੁਹਾਡਾ ਧੰਨਵਾਦ ਹੋਊਗਾ। ਆਹ ਦੇਖਿਓ ਕਿੱਡੀ ਪਲੀ ਸੰਭੀ ਤੇ ਨਿੱਗਰ ਝੋਟੀ, ਚੰਗਾ ਲੇਵਾ ਭਾਂਡਾ, ਤੇ ਆ ਵੀ ਬਿਲਕੁਲ ਓਕੇ ਰਿਪੋਰਟਾਂ ਤੇ ਬਿਲਕੁਲ ਹੀ ਤਾਜ਼ੀ ਸੂਈ ਹਜੇ, ਮੰਨ ਲਓ ਵੀ ਰਾਤ ਦੀ ਜਾਂ ਕੱਲ੍ਹ ਦੀ, ਉਹ ਪੁੱਛਦੇ ਆ। ਚੰਗੀ ਝੋਟੀ ਆ। ਭਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ ਫੂਲਾ ਸਿਆਂ, ਕਿਵੇਂ ਆ?
ਬੜੀ ਕਿਰਪਾ ਗੁਰੂ ਰਾਮ
ਵ- ਵਧੀਆ ਵੀਰ ਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ,
ਮਿਹਰ ਆ, ਗੁਰੂ ਰਾਮਦਾਸ ਦੀ ਕੁਲਦੀਪ ਸਿੰਘ ਮਿਹਰ ਆ।
ਸ਼ੁਕਰ ਗੁਰੂ ਰਾਮਦਾਸ ਮਿਹਰ ਹੀ ਰੱਖੇ। ਤੇ ਐਡਰੈਸ ਆਪਣਾ?
ਐਡਰੈਸ ਆਪਣਾ ਪਿੰਡ ਵਲਟੋਹਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਨਾਮ ਮੇਰਾ ਸੁਖਦੇਵ ਸਿੰਘ, ਇਹਦਾ ਫੂਲਾ। ਨੰਬਰ ਅਠਾਸੀ ਸੱਤ ਅਠਾਈ ਅੱਸੀ ਪੰਜ ਛਿਆਹਠ ਇਕਿਆਸੀ ਨੌ ਅਠਾਹਠ ਚੁਤਾਲੀ ਜ਼ੀਰੋ ਬੱਤੀ। ਵਲਟੋਹੇ ਆਣ ਕੇ ਕੋਈ ਪੁੱਛ ਲੈ, ਦੋ ਲਾਨੀਆਂ ਬਾਈਕਾਂ ਤੇ ਜਾਣਾ, ਆਪਣੇ ਮਸ਼ਹੂਰ ਆ ਬਾਈਕਾਂ।
ਮਸ਼ਹੂਰ ਆ।
ਹਾਂ ਹਾਂ, ਫੂਲੇ ਦਾ ਪੁੱਛ ਲੈਣ, ਸੁਖਦੇਵ ਦਾ ਪੁੱਛ, ਕਿਸੇ ਦਾ ਨਾ ਚਾਚਾ ਭਤੀਜਾ ਏਡੇ ਰਲ ਕੇ ਕਰਦੇ ਵਪਾਰ।
ਤੇ ਫੂਲੇ ਦਾ ਪੁੱਛ ਲੈਣ ਹਨਾ। ਠੀਕ ਆ, ਇਹ ਤੋਂ ਕਰ ਲਈਏ ਸ਼ੁਰੂ।
ਹਾਂ, ਆਹ ਇਹ ਦੂਜਾ ਸੂਆ ਝੋਟੀ ਸੂਈ ਕੁਲਦੀਪ ਸਿੰਘ ਰਾਤ ਦੀ ਆ, ਦੂਜਾ ਸੂਆ ਸੂਈ ਆ ਰਾਤ ਦੀ, ਤੇ ਚੰਗੀ ਝੋਟੀ ਆ।
ਫੂਲੇ ਕੱਢ ਬਾਹਰ ਇਹਨੂੰ। ਦੂਜਾ ਠੀਕ ਆ, ਓਕੇ,
ਬਾਰਾਂ ਤੇਰਾਂ ਕਿਲੋ ਪਹਿਲਾਂ ਨੇ ਦੁੱਧ ਭਰਿਆ ਤੇ ਦਸ ਕਿਲੋ ਬੌਲਾ ਤਾਂ ਹੁਣ ਵੀ ਹੋਊਗਾ।
ਠੀਕ ਆ।
ਹਾਂ,
ਦਸ ਕਿਲੋ ਦੇ ਲਾਗੇ ਬੰਨੇ ਬੌਲਾ ਹੋਊ। ਮਗਰ ਕੱਟਾ ਕੱਟੀ ਆ?
ਮਗਰ ਇਹਦੇ ਕੱਟਾ
ਮਗਰ ਆ ਗਿਆ ਕੱਟਾ ਵੀ ਸੱਜਣੋ।
ਤੇ ਚੋਣ ਬੜੀ ਖਰੀ,
ਊਂ ਤਾਂ ਬਰੀਕ ਚਮੜੀ ਦੀ ਆ ਹਨਾ।
ਬਰੀਕ ਚਮੜੀ। ਮੈਂ ਪੰਦਰਾਂ ਕਿਲੋ ਲਿਖਾ ਕੇ ਲੈ ਜੇ ਕੋਈ ਕਰਨ।
ਠੀਕ ਆ। ਦੇਖਿਓ ਸੱਜਣੋ, ਦੂਜਾ ਸੂਆ ਮਾਲਕਾਂ ਦੇ ਦੱਸਣ ਮੁਤਾਬਕ ਕਰਮਾਂ ਵਾਲੀ ਸੂਈ ਆ, ਬਰੀਕ ਚਮੜੀ ਦੀ ਆ, ਓਕੇ ਰਿਪੋਰਟਾਂ। ਦੇਖੋ ਚੋਣ ਤਾਂ ਬਾਹਲੀ ਖਰੀ ਹੈ ਨਾ,
ਚੋਣ ਤਾਂ ਇੱਧਰ ਇੱਕ
ਬਹੁਤ ਪੋਲੀ ਆ ਹਨਾ।
ਬੜੀ ਬੜੀ
ਬਹੁਤ ਹੀ ਜ਼ਿਆਦੀ ਕੁਲਦੀਪ ਸਿੰਘ ਚੋਣ ਓਕੇ ਲੈ
ਨਹੀਂ ਠੀਕ ਆ, ਵਰਦੀ ਆ।
ਵਰਦੀ ਆ। ਮੈਂ ਨਾ ਕਿਤੇ ਗੱਲਾਂ
ਛਿੱਟਾਂ ਪੁੱਟਾਂ ਨੂੰ ਕਰਦੀ ਆ।
ਹਾਂ, ਧਾਰ ਧੂਰ ਲੈਂਦੀ ਬਾਗੋ ਬਾਗ ਹੀ ਆ।
ਦੋ ਮਿੰਟਾਂ 'ਚ ਬਾਲਟੀ ਦੁੱਧ ਦੀ ਭਰੂ, ਪੰਦਰਾਂ ਕਿਲੋ ਝੋਟੀ ਦੁੱਧ ਨਾ ਦੇਵੇ ਆਪਣੀ ਗਰੰਟੀ ਆ। ਇਹ ਸਾਹਮਣ ਵਾਲਾ ਹੋਵੇ ਬੰਦਾ।
ਠੀਕ ਆ, ਸਾਂਭਣ ਵਾਲਾ ਹੋਵੇ।
ਮੁੱਲ ਦਾ ਇੱਕ ਲੱਖ ਪੰਦਰਾਂ, ਇੱਕ ਲੱਖ ਦਸ ਦੀ ਹਾਂ ਨਾ।
ਠੀਕ ਆ,
ਪੰਜ ਸੌ ਛੋੜ।
ਪਹੁੰਚ ਪਹੁੰਚ ਤਾਂ ਨਹੀਂ ਕਰਦੇ?
ਨਹੀਂ ਨਹੀਂ,
ਨਹੀਂ ਪਹੁੰਚ ਨਹੀਂ ਕਰਨੀ, ਪਹੁੰਚ ਤੇ ਮੁੜ ਕੇ ਅਸੀਂ ਘੱਟਦੇ ਰੁਪਈਏ।
ਕਰਦੇ।
ਆਹ
ਮੁੜ ਕੇ ਲੋਕੀ ਦੋ ਢਾਈ ਸੌ ਕਿਲੋਮੀਟਰ ਤੱਕ ਆਖ ਦਿੰਦੇ ਪਹੁੰਚ ਕਰ ਦੋ, ਸੱਤ ਸੱਤ ਹਜ਼ਾਰ ਕਿਰਾਇਆ ਹੀ ਪੈ ਜਾਂਦਾ।
ਤੇ ਉਹਨੇ 'ਚ ਫਿਰ ਸਾਨੂੰ ਨਹੀਂ ਵਾਰਾ ਖਾਂਦਾ।
ਅੱਛਾ,
ਆਹ ਇੱਕ ਲੱਖ ਦਸ ਦੀ ਪੰਜ ਸੌ ਛੋਟ ਕਰਾਂਗੇ।
ਇੱਕ ਲੱਖ ਤੇ ਦਸ ਹਜ਼ਾਰ ਦੀ।
ਆਹ ਪੰਜ ਸੌ ਪੰਦਰਾਂ ਕਿਲੋ ਵਾਲੀ ਝੋਟੀ ਵੀ ਦੇ ਦੇਣੀ ਚੰਗੀ।
ਠੀਕ ਆ, ਠੀਕ ਨਹੀਂ ਚੰਗੀ। ਤੇ ਆਹ ਵਾਲੀ ਝੋਟੀ?
ਇਹਦੇ ਥੱਲੇ ਗਿਆਰਾਂ ਕਿਲੋ ਦੁੱਧ ਹੋਊ ਕੁਲਦੀਪ ਸਿੰਘ, ਮਗਰ ਕੱਟੀ, ਅੱਠਾਂ ਦਿਨਾਂ ਦੀ ਸੂਈ ਥੱਲੇ ਗਿਆਰਾਂ ਬਾਰਾਂ ਕਿਲੋ ਦੁੱਧ ਹੋਊਗਾ, ਗਿਆਰਾਂ ਜਿਹੜਾ ਮਰਜ਼ੀ ਮੰਨ ਕੇ ਲੈ ਜੇ।
ਅੱਛਾ, ਅੱਠਾਂ ਦਿਨਾਂ ਦੀ ਸੂਈ ਆ, ਇੱਕ ਰੰਗ ਕਾਲੀ।
ਆਹ ਚੋਣ ਇੱਕ ਨੰਬਰ।
ਠੀਕ ਆ, ਉਹ ਕੱਟੀ ਇਹਦੀ।
ਆਹੀ ਦੀ ਉਹ ਕੱਟੀ ਨਿੱਕੀ ਨਿੱਕੀ ਸਿੰਗੀ ਵੇ, ਪਹਿਲਾਂ ਨਹੀਂ ਝੋਟੀ ਇਹਦੀ, ਤੇ ਚੋਣ ਇਹਨੂੰ ਵੀ ਉਹਦੇ ਵਾਲਾ ਹੀ ਲੱਗਾ।
ਹਾਂ, ਵਾਕਈ ਠੀਕ ਆ। ਕਿਆ ਬਾਤ, ਕਮਾਲ ਆ ਸ਼ਾਹ। ਦੇਖੋ ਸੱਜਣੋ, ਪਹਿਲਾ ਸੂਆ, ਧਾਰਾ ਇਹਦੀਆਂ ਵੀ ਚੈੱਕ ਕਰਾਉਣੇ ਤੁਹਾਨੂੰ। ਬੜੀ ਸਾਫ ਸੁਥਰੀ ਜੀ ਆ, ਪਹਿਲਾ ਸੂਆ।
ਪਹਿਲਾ ਸੂਆ ਹੀ ਤੇ ਬੱਚੇ ਬੁੱਚੇ ਦੇ ਬੜੀ ਸਹਿਮਤ ਆ।
ਹੂੰ ਨਹੀਂ ਓਕੇ ਆ,
ਚੋਣ ਚਾਣ ਬੜੀ ਵੀਰ ਜੀ ਸੌ ਦੀ ਸੌ ਆ।
ਠੀਕ ਆ, ਧੰਨਵਾਦ। ਦੇਖਿਓ ਸੱਜਣੋ, ਪਹਿਲਾਂ ਝੋਟੀ ਆ ਤੇ ਪਰ ਚੋਣ ਤਾਂ ਯਾਰ ਭਾਊ ਹਨਾ।
ਮੈਂ ਨਾ ਗੱਲਾਂ ਹੀ ਪਰੇ ਵੇ
ਅੱਛਾ,
ਧਾਰ ਮੰਗਦੀ
ਵੇ ਧਾਰਾਂ ਤੇ ਆਉਂਦੀ।
ਪਹਿਲਾਂ ਨਹੀਂ ਹੈ।
ਹਾਂ
ਇਹਦਾ ਰੇਟ?
ਇਹਦਾ ਕੁਲਦੀਪ ਸਿੰਘ ਰੇਟ ਘਰ ਵਾਲਾ ਸਾਡੇ ਤੋਂ ਇੱਕ ਵੀਹ ਮੰਗਦਾ ਸੀ, ਪਰ ਆਪਾਂ ਇੱਕ ਪੰਜ ਮੁੱਲ ਆ, ਲੱਖ ਪੂਰੇ ਦੀ ਦੇਣੀ।
ਠੀਕ ਆ,
ਹਾਂ
ਲੱਖ ਪੂਰੇ ਦੀ।
ਪੂਰੇ ਲੱਖ ਦੀ।
ਛੋਟ ਛਾਪਾ ਹੋ ਜੂ,
ਛੋੜ ਪੰਜ ਸੌ ਛੋੜ ਕੇ,
ਪੰਜ ਸੌ ਛੋਟ ਕਰ ਦਿੰਦੇ ਆ।
ਪੰਜ ਸੌ ਛੋੜੇ ਕਰ ਦੇਣੇ, ਭਾਵੇਂ ਕੋਈ ਨਾ ਵੀ ਕਰਾਵੇ।
ਅੱਛਾ, ਕਰਾਵੇ ਕਰਾਵੇ ਤਾਂ ਕਿਉਂ ਨਾ, ਅਗਲਾ ਤਾਂ ਵਾਦ ਵਾਦ ਕਰਾਊਗਾ।
ਹਾਂ ਤਾਂ ਵੀ ਕਰਕੇ ਘੱਲੀ ਦੀ। ਨਹੀਂ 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 ਕਈ ਬੰਦੇ ਹਾਂ ਪਹਿਲਨ ਪਹਿਲਨ ਚਾਰ ਦੰਦ ਕੱਟੀ ਕੁਲਦੀਪ ਸਿੰਘ ਪਹਿਲਨ, ਵੇਖ ਲੈ ਵਾ ਇਹਨੂੰ।
ਇਹਦਾ ਲੇਵਾ ਭਾਂਡਾ ਬੜਾ ਝੋਟੀ ਦਾ ਹਨਾ, ਪਹਿਲਾਂ ਨਾ ਵੀ ਬੜੀ ਲੋਲੀ ਪੋਲੀ ਆ ਉਹ ਸੱਜਣੋ।
ਹਾਂ
ਕਿਆ ਬਾਤ ਹੈ, ਕਰੋ ਚੈੱਕ, ਓਕੇ ਰਿਪੋਰਟਾਂ ਜਮਾਂ ਹੀ ਲਿਆ ਲਿਆ।
ਹਾਂ
ਦੇਖੋ ਸੱਜਣੋ, ਕਿਆ ਬਾਤ ਆ।
ਇਹ ਕੁਲਦੀਪ ਸਿੰਘ ਝੋਟੀ ਦੇਣ ਦਾ ਜੇ ਹਫ਼ਤਾ ਲੈ ਜੂਗੀ, ਬਹੁਤ ਚੰਗੀ ਸ਼ਹਿਤ ਆਉਂਦਾ ਜੇ ਗੂੰ ਦੀ ਮਾੜੀ ਮਾੜੀ ਥਾਂ।
ਹਾਂ ਓਕੇ, ਥਣ ਤਾਂ ਬਹੁਤ ਸੋਹਣਾ ਬਣਾ ਜੂਗੀ, ਵੇਖਣ ਨੂੰ ਲੱਗਦਾ ਹਨਾ।
ਆਹ ਬਹੁਤ ਚੰਗੀ ਕੱਟੀ
ਹਾਂ ਨਹੀਂ ਓਕੇ ਆ, ਗਾਂ ਨੂੰ ਵੀ ਲੇਵਾ ਬਹੁਤ ਆ,
ਆ, ਬਹੁਤ ਚੰਗੀ ਝੋਟੀ ਬਣੂਗੀ। ਪਹਿਲਾਂ ਝੋਟੀ ਦੁੱਧ ਬਾਰਾਂ ਕਿਲੋ ਚ ਵਾਜੂ, ਜ਼ਿਆਦਾ ਤਾਂ ਨਹੀਂ।
ਚਵਾ ਦੂਗੀ ਉਹਦੇ। ਮੰਨ ਕੇ ਚੱਲੀਏ ਵੀ ਧੁੰਨੀ ਤੋਂ ਸਟਾਰਟ ਕੀਤਾ ਲੇਵਾ
ਹਾਂ ਹਾਂ
ਹਾਂਜੀ ਹਾਂਜੀ।
ਕਰਮ ਵਾਲੀ ਨੇ ਹਨਾ, ਨੀਲੀ ਦਾ ਪੱਖ ਰੱਖਦੀ ਆ,
ਨੀਲੀ ਦਾ ਪੱਖ ਰੱਖਦੀ, ਫਿਰ ਜੱਤ ਵਾਲੀ ਕੱਟੀ ਕੱਟੀ ਜਿਹੜੀ ਨਸਲ ਆ ਨਾ, ਉਹਨੇ ਦੁੱਧ ਦੇ ਜਾਣਾ।
ਪਿੱਠ ਪੁੜੇ ਵੀ ਚੱਕਵੇਂ ਦੀ।
ਹਾਂ, ਇਹਦਾ ਇੱਕ ਪੱਚੀ ਆ, ਇੱਕ ਵੀਹ ਦੀ ਹਾਂ ਨਾ ਕਰਨੀ, ਇੱਕ ਵੀਹ ਦੀ।
ਇਹਦਾ ਭਾ ਇੱਕ ਪੱਚੀ ਹੈ। ਠੀਕ, ਇੱਕ ਲੱਖ ਤੇ ਵੀਹ ਹਜ਼ਾਰ।
ਹਾਂ,
ਤੇ ਇਹਦਾ
ਇਹ ਵੀ ਪਹਿਲਾ ਸੂਆ ਕੁਲਦੀਪ ਸਿੰਘ, ਸੂਣ ਵਾਲੀ ਆ, ਦੇਣ ਅਜੇ ਲੈ ਜੂਗਾ ਹਫਤਾ ਵੀ।
ਸੂਣ ਵਾਲੀ ਇੱਕ ਹਫ਼ਤੇ ਦੀ ਰੇਂਜ ਚ ਲੈ ਹਨਾ।
ਹਾਂ, ਵੇਖ ਕਿੱਡੀ ਕੱਟੀ ਥੱਲੇ ਖੁੱਲੀ।
ਕਿਆ ਬਾਤ, ਹਜੇ ਤਾਂ ਖੁੱਲੂਗੀ।
ਹਾਂ,
ਕਮਾਲ ਆ। ਭਾਰ ਪਿੱਛੇ ਲੋ
ਉਹ ਗਰੰਟੀ ਆਪਣੀ ਥਣਾਂ ਦੀ ਪਿੱਛੇ ਦੀ ਆਪਣੀ ਗਰੰਟੀ ਹੈ।
ਹੈ, ਥਣ ਤਾਂ ਵੇਖ ਕੇ ਲੈ ਜੇ।
ਹਾਂ, ਪਰ ਆਪਣੀ ਗਰੰਟੀ ਟਿੱਪੀ ਭਾਰ ਦੀ ਆਪਣੀ ਗਰੰਟੀ ਭਾਰ ਪਵੇ।
ਭਾਰ ਠੀਕ ਆ, ਭਾਰ ਦੀ ਗਾਰੰਟੀ।
ਹਾਂ,
ਥਣ ਬਹੁਤ ਸੋਹਣਾ ਕੱਢੂ ਝੋਟੀ, ਦੁੱਧ ਵਾਲੀ ਆ ਨਸਲ
ਬਹੁਤ ਚੰਗੀ ਚ ਲਾਲ ਚੱਡੇ ਦੀ ਝੋਟੀ ਆ ਕੁਲਦੀਪ ਸਿੰਘ, ਦੁੱਧ ਦਸ ਗਿਆਰਾਂ ਕਿਲੋ ਦੇ ਜੂਗੀ।
ਦੇ ਦਊਗੀ।
ਹਾਂ, ਇਹਦਾ ਬਾਨਵੇਂ ਹਜ਼ਾਰ ਰੁਪਈਆ ਰੇਟ, ਨੱਬੇ ਹਜ਼ਾਰ ਦੀ ਆਣਾ ਦੇਣੀ,
ਇਹਦਾ ਭਾਅ ਕਿੱਡਾ ਕਰ? ਮੁੱਲ ਬਾਨਵੇਂ ਡੱਬੇ।
ਨੱਬੇ ਦੀ ਦੇਣੀ। ਹਾਂਜੀ,
ਤੇ ਆ ਵੀ ਝੋਟੀ ਭਾਰ ਪਿੱਛੇ ਲੋ ਬੇਫਿਕਰੀ ਹੈ ਨਾ।
ਇਹਦੀ ਬੇਫਿਕਰੀ, ਰਾਤ ਉੱਠਣ ਦੀ ਨਹੀਂ ਲੋੜ ਜਿਹੜੀਆਂ ਆਪਣੇ ਤੋਂ ਮਹੀਂ ਲੈ।
ਠੀਕ ਆ, ਵੀ ਭਾਰ ਪਿੱਛੇ ਦੀ ਇਹਦੀ ਵੀ ਗਾਰੰਟੀ ਇੱਕ ਵੀਹ ਦੀ।
ਹਾਂ, ਭਾਰ ਪਿੱਛੇ ਦੀ ਗਰੰਟੀ ਇੱਕ ਵੀਹ ਦੀ, ਬਹੁਤ ਚੰਗੀ, ਉਹ ਪੂਰੇ ਨੱਬੇ ਦੀ,
ਬੜਾ ਚੰਗਾ ਪਿੱਠ ਪੁੜਾ ਹਨਾ। ਉਹ ਪੂਰੇ ਨੱਬੇ ਦੀ ਤੇ ਆ ਇੱਕ ਲੱਖ ਦੀ ਹਨਾ।
ਇਹ ਪੂਰੇ ਲੱਖ ਦੀ। ਹਾਂ, ਨਹੀਂ ਨਹੀਂ ਲੱਖ ਦੀ ਪੂਰੇ ਦੀ, ਇੱਕ ਦਸ ਦੀ।
ਐਵੇਂ ਹੀ ਆ, ਭੁਲੇਖਾ ਤਾਂ ਨਹੀਂ ਕੋਈ ਪੂਰੇ ਦੀ। ਤੇ ਆ ਇੱਕ ਦਸ ਦੀ। Okay okay,
ਅਜੇ ਦੋ ਮਹੀਂ ਤੈਨੂੰ ਦੇ ਦਿੱਤੀਆਂ,
ਹਾਂ ਦੋ ਮਹੀਂ ਦੇਤੀਆਂ। ਇਹਨੂੰ ਕਰਦੇ ਮਾੜੀ ਜੀ ਹਿਲਾ ਦੇ।
ਦੋ ਮਹੀਂ ਦੇ ਦਿੱਤੀਆਂ, ਮਹੀਂ ਉਹ ਵੀ ਚੰਗੀ ਜਾ।
ਹਾਂ ਵੇਖੋ ਸੱਜਣੋ, ਇਹ ਇੱਕ ਦਸ ਦੀ ਹੈ ਨਾ।
ਇਹ ਇੱਕ ਦਸ ਦੀ।
ਧੰਨਵਾਦ ਆ ਸੱਜਣੋ ਵੀਡੀਓ ਨੂੰ ਵੇਖਣ ਲਈ, ਜਿਉਂਦੇ ਵਸਦੇ ਰਹੋ। ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ ਤੇ ਚੜ੍ਹਦੀ ਕਲਾ ਕਰੇ। ਜਿਹੜਾ ਵੀ ਜਾਨਵਰ ਖਰੀਦੋ, ਮਹਾਰਾਜ ਕਰੇ ਕਿਰਪਾ, ਨੀਰ ਪਿਆਵੇ ਜਾ ਕੇ।